ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਵੀ ਆਪਾਂ ਜੋ ਸਾਲਾਨਾ ਪ੍ਰੀਖਿਆਵਾਂ ਚੱਲ ਰਹੀਆਂ ਨੇ ਆਪਣੀਆਂ, ਉਹਦਾ ਗਿਆਰ੍ਹਵੀਂ ਜਮਾਤ ਪੇਪਰ ਰਾਜਨੀਤੀ ਸ਼ਾਸਤਰ ਦਾ ਕੁਐਸਚਨ ਜਿਹੜਾ ਉਹ ਆਇਆ ਸੀ, ਅੱਜ ਉਹ ਹੱਲ ਕਰਨ ਲੱਗੇ ਹੈਗੇ। ਤਾਂ ਸ਼ੁਰੂ ਕਰ ਦਿਆਂਗੇ। ਸਾਰੇ ਪ੍ਰਸ਼ਨ ਜ਼ਰੂਰੀ ਹਨ, ਹਰੇਕ ਦੇ ਹਰੇਕ ਦੇ ਕੀ ਦੋ ਅੰਕ ਹਨ, ਹਾਂ, ਹਰੇਕ ਦਾ ਇੱਕ ਅੰਕ ਰਹੇ, ਠੀਕ ਹੈ, ਇੱਕ ਅੰਕ ਹੈਗਾ ਹਰੇਕ ਦਾ। ਪੈਂਤੀ ਕੁਐਸਚਨ ਨੇ ਆਪਣੇ ਕੋਲ। ਰਾਜਨੀਤੀ ਸ਼ਾਸਤਰ ਸਰਕਾਰ ਦਾ ਸਰਕਾਰ ਨਾਲ ਸੰਬੰਧਿਤ ਹੈ, ਇਹ ਕਥਨ ਕਿਸ ਦਾ ਹੈ? ਆਨਸਰ ਆਉਣਾ ਆਪਣੇ ਕੋਲ ਸੀ ਲੀਕਾਕ। ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤੀ ਸ਼ਾਸਤਰ ਦੀ ਉਪਭੋਗਤਾ ਨਹੀਂ? ਇਸ ਬਾਰੇ ਆਪਣੇ ਉਹਦੇ ਆਨਸਰ ਹੋਣਾ ਸੀਗਾ ਉਪਰੋਕਤ ਸਾਰੇ। ਹੇਠ ਲਿਖੇ ਸਿਧਾਂਤਾਂ ਵਿੱਚੋਂ ਕਿਹੜਾ ਸਿਧਾਂਤ ਜਨਮਜਾਤ ਸਿਧਾਂਤ ਨਾਗਰਿਕਾ ਨਾਗਰਿਕਤਾ ਦਾ ਹੈ? ਹੋਣਾ ਸੀ ਆਪਣੇ ਕੋਲ ਲਹੂ ਸੰਬੰਧ ਸਿਧਾਂਤ। ਕਿਹੜੇ ਦੇਸ਼ ਵਿੱਚ ਦੋਹਰੀ ਨਾਗਰਿਕਤਾ ਦੇ ਸਿਧਾਂਤ ਨੂੰ ਅਪਣਾਇਆ ਗਿਆ ਹੈ? ਆਨਸਰ ਹੋਣਾ ਚਾਹੀਦਾ ਆਪਣੇ ਕੋਲ ਬੀ ਅਮਰੀਕਾ ਵਿੱਚ। ਹੇਠ ਲਿਖੇ ਅਧਿਕਾਰਾਂ ਵਿੱਚੋਂ ਕਿਹੜਾ ਆਰਥਿਕ ਆਰਥਿਕ ਅਧਿਕਾਰ ਹੈ? ਆਨਸਰ ਹੋਣਾ ਚਾਹੀਦਾ ਆਪਣੇ ਕੋਲੇ ਏ ਸੰਪਤੀ ਦਾ ਅਧਿਕਾਰ। ਛੇਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਕਾਨੂੰਨ ਦਾ ਸੋਮਾ ਨਹੀਂ? ਆਨਸਰ ਹੋਣਾ ਸੀ ਆਪਣੇ ਕੋਲ ਰੀਤੀ ਰਿਵਾਜ। ਸੁਤੰਤਰਤਾ ਸ਼ਬਦ ਦੀ ਕਿਸ ਭਾਸ਼ਾ ਦੇ ਸ਼ਬਦ ਤੋਂ ਉਤਪਤੀ ਹੋਈ? ਠੀਕ ਹੈ, ਆਨਸਰ ਹੋਣਾ ਸੀ ਆਪਣੇ ਕੋਲੇ ਲੈਟਿਨ ਭਾਸ਼ਾ। ਹੇਠ ਲਿਖੀਆਂ ਕਿਸਮਾਂ ਵਿੱਚੋਂ ਕਿਹੜੀ ਸਮਾਨਤਾ ਦੀ ਕਿਸਮ ਨਹੀਂ? ਆਨਸਰ ਹੋਣਾ ਸੀ ਆਪਣੇ ਕੋਲੇ ਮੌਲਿਕ ਅਧਿਕਾਰ। ਨੌਵਾਂ, ਨਿਆਂ ਜਸਟਿਸ ਸ਼ਬਦ ਦੀ ਉਤਪਤੀ ਕਿਸ ਭਾਸ਼ਾ ਦੇ ਸ਼ਬਦ ਤੋਂ ਹੋਈ? ਆਨਸਰ ਹੋਣਾ ਆਪਣੇ ਕੋਲੇ ਟਿਊਟੋਨਿਕ ਭਾਸ਼ਾ। ਦਸਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜ ਨਹੀਂ? ਆਨਸਰ ਹੋਣਾ ਜਿਹੜਾ ਆਪਣੇ ਕੋਲ ਸੰਯੁਕਤ ਰਾਜ ਸੰਯੁਕਤ ਰਾਸ਼ਟਰ।
ਗਿਆਰ੍ਹਵਾਂ, ਲੋਕਤੰਤਰ ਲੋਕਾਂ ਦੀ, ਲੋਕਾਂ ਲਈ ਅਤੇ ਲੋਕਾਂ ਦੁਆਰਾ ਬਣਾਈ ਗਈ ਸਰਕਾਰ ਹੈ, ਇਹ ਕਥਨ ਕਿਸ ਦਾ ਹੈ? ਆਨਸਰ ਹੋਣਾ ਸੀ ਆਪਣੇ ਕੋਲੇ ਇਬਰਾਹਿਮ ਲਿੰਕਨ ਦਾ। ਸੰਸਦੀ ਸਰਕਾਰ ਨੂੰ ਹੋਰ ਕੀ ਕਿਹਾ ਜਾਂਦਾ ਹੈ? ਆਨਸਰ ਆਪਣੇ ਕੋਲ ਜਿਹੜੇ ਉਪਰੋਕਤ ਸਾਰੀਆਂ। ਤੇਰ੍ਹਵਾਂ, ਰਾਸ਼ਟਰਪਤੀ ਦੇ ਅਹੁਦੇ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਆਨਸਰ ਹੋਣਾ ਚਾਹੀਦਾ ਆਪਣੇ ਕੋਲੇ ਪੈਂਤੀ ਸਾਲ। ਚੌਦ੍ਹਵਾਂ, ਨਾਗਰਿਕ ਕਿੰਨੀ ਕਿਸਮ ਦੇ ਹੁੰਦੇ ਹਨ? ਆਨਸਰ ਹੋਣਾ ਆਪਣੇ ਕੋਲ ਦੋ। ਸੰਵਿਧਾਨ ਦੀ ਕਿਸ ਸੋਧ ਅਧੀਨ ਮੌਲਿਕ ਕਰਤੱਵਾਂ ਨੂੰ ਸੰਵਿਧਾਨ ਵਿੱਚ ਸ਼ਾਮਲ ਕੀਤਾ ਗਿਆ? ਆਨਸਰ ਹੋਣਾ ਆਪਣਾ ਬਿਆਲੀਵੀਂ ਸੰਵਿਧਾਨਕ ਸੋਧ। ਸੋਲ੍ਹਵਾਂ ਪ੍ਰਸ਼ਨ ਰਿਪੀਟ ਹੋ ਗਿਆ ਜੀ ਦੁਬਾਰੇ, ਆਨਸਰ ਉਹੀ ਹੋਣਾ ਸੀ ਆਪਣੇ ਕੋਲ ਬਿਆਲੀਵੀਂ ਸੰਵਿਧਾਨਕ ਸੋਧ। ਸਤਾਰ੍ਹਵਾਂ, ਮੌਲਿਕ ਅਧਿਕਾਰ ਸੰਵਿਧਾਨ ਦੇ ਕਿਹੜੇ ਭਾਗ ਵਿੱਚ ਸ਼ਾਮਲ ਹਨ? ਆਨਸਰ ਹੋਣਾ ਸੀ ਆਪਣੇ ਕੋਲ ਤੀਜੇ ਵਿੱਚ। ਵਿਧਾਨ ਪਾਲਿਕਾ ਤੋਂ ਤੁਹਾਡਾ ਕੀ ਭਾਵ ਹੈ? ਠੀਕ ਹੈ, ਵਿਧਾਨ ਪਾਲਿਕਾ ਕੀ ਹੁੰਦੀ ਹੈ? ਜਦੋਂ ਕਿਸੇ ਰਾਜ ਦੇ ਵਿੱਚ ਸਰਕਾਰ ਚੁਣੀ ਜਾਂਦੀ ਹੈਗੀ, ਜਿਵੇਂ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਐਮ ਐਲ ਏ ਨੇ ਗੇ, ਠੀਕ ਹੈ ਜੀ। ਪੰਜਾਬ ਨੂੰ ਓਨੇ ਚੋਣ ਖੇਤਰਾਂ ਵਿੱਚ ਵੰਡ ਲਿਆ ਜਾਂਦਾ ਜਿੰਨੇ ਸੀਟਾਂ ਨੇ, ਇੱਕ ਸੌ ਸਤਾਰਾਂ ਚੋਣ ਖੇਤਰਾਂ ਵਿੱਚ ਵੰਡ ਲਿਆ ਜਾਂਦਾ ਹੈਗਾ। ਜੇ ਸਾਰੇ ਉਹ ਐਮ ਐਲ ਏ ਜਿੱਤ ਕੇ ਜਾਂਦੇ ਹੈਗੇ, ਉਸ ਨੂੰ ਕਿਹਾ ਜਾਂਦਾ ਹੈਗਾ ਵਿਧਾਨ ਪਾਲਿਕਾ ਜਾਂ ਵਿਧਾਨ ਮੰਡਲ। ਨੌ ਉੱਨੀਵਾਂ, ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ ਦੇ ਆਰੰਭਕ ਸ਼ਬਦ ਕੀ ਹਨ? ਆਨਸਰ ਹੋਣਾ ਚਾਹੀਦਾ ਜੀ ਆਪਣੇ ਕੋਲੇ ਅਸੀਂ ਭਾਰਤ ਦੇ ਲੋਕ, ਅਸੀਂ ਭਾਰਤ ਦੇ ਲੋਕਾਂ ਨਾਲ ਇਹ ਸ਼ੁਰੂ ਹੁੰਦੀ ਹੈਗੀ। ਵੀਹਵਾਂ, ਰਾਜਪਾਲ ਦੇ ਨਾਂ 'ਤੇ ਡੈਸ਼ ਦਾ ਸ਼ਾਸਨ ਚੱਲਦਾ ਹੈ। ਆਨਸਰ ਹੋਣਾ ਚਾਹੀਦਾ ਜੀ ਆਪਣੇ ਕੋਲੇ ਰਾਜ ਕੁਐਸਚਨ ਹੈਗੇ ਵਿੱਚ ਆਪਣੇ ਕੋਲ ਸਤਾਰ੍ਹਵਾਂ, ਮੌਲਿਕ ਅਧਿਕਾਰ ਸੰਵਿਧਾਨ ਦੀ ਦੇ ਦੇ ਕਿਹੜੇ ਭਾਗ ਵਿੱਚ ਸ਼ਾਮਲ ਹਨ? ਆਨਸਰ ਹੋਣਾ ਚਾਹੀਦਾ ਆਪਣੇ ਕੋਲੇ ਤੀਜੇ ਭਾਗ ਦੇ ਵਿੱਚ। ਇੱਕੀਵਾਂ, ਭਾਰਤੀ ਸੰਵਿਧਾਨ ਵਿੱਚ ਕਿੰਨੇ ਮੌਲਿਕ ਕਰਤੱਵ ਸ਼ਾਮਲ ਹਨ? ਆਨਸਰ ਹੋਣਾ ਚਾਹੀਦਾ ਆਪਣੇ ਕੋਲੇ ਗਿਆਰਾਂ। ਬਾਈਵਾਂ, ਸੰਸਦ ਦੇ ਦੋ ਸਦਨਾਂ ਦੇ ਨਾਮ ਲਿਖੋ। ਆਨਸਰ ਆਉਣਾ ਆਪਣੇ ਕੋਲੇ ਲੋਕ ਸਭਾ ਰਾਜ ਸਭਾ। ਇਹ ਦੋ ਸਦਨ ਨੇ ਸੰਸਦ ਦੇ। ਅਗਲਾ ਤੇਈਵਾਂ, ਭਾਰਤ ਦੇ ਸੰਵਿਧਾਨ ਦੇ ਤੀਜੇ ਅਨੁਛੇਦ, ਭਾਗ ਤੀਜੇ ਵਿੱਚੋਂ ਅਨੁਛੇਦ ਡੈਸ਼ ਤੋਂ ਡੈਸ਼ ਤੱਕ ਸ਼ਾਮਲ ਹਨ। ਠੀਕ ਹੈ, ਆਨਸਰ ਹੈ ਆਪਣੇ ਕੋਲੇ ਚੌਦਾਂ ਤੋਂ ਬੱਤੀ। ਠੀਕ ਹੈ, ਮੌਲਿਕ ਅਧਿਕਾਰ ਨੇ ਗੇ ਸ਼ਾਮਲ ਚੌਦਾਂ ਤੋਂ ਲੈ ਕੇ ਬੱਤੀ ਤੱਕ। ਚੌਵੀਵਾਂ, ਸੰਘਾਤਮਕ ਸਰਕਾਰ ਦੇ ਖਰਚੀਲੀ ਹੁੰਦੀ ਹੈ। ਆਨਸਰ ਜਿਹੜਾ ਆਪਣੇ ਕੋਲੇ ਸਹੀ। ਪ੍ਰਸਤਾਵਨਾ ਨਿਆਂਯੋਗ ਨਹੀਂ ਹੈ। ਠੀਕ ਹੈ, ਇਹ ਕੀ ਆਨਸਰ ਆਪਣੇ ਕੋਲੇ ਠੀਕ, ਪ੍ਰਸਤਾਵਨਾ ਨਿਆਂਯੋਗ ਨਹੀਂ ਹੈਗੀ। ਇੱਕ ਛੱਬੀਵਾਂ ਪ੍ਰਸ਼ਨ ਸੀ ਰਾਜੇ, ਉਹ ਮਿਸ ਸੀਗਾ ਤੇ ਉਹ ਲਿਖਾਇਆ ਸੀ ਆਪਾਂ ਹਾਈ ਕੋਰਟ ਦੇ ਮੁੱਖ ਜੱਜ ਦਾ ਨਾਮ, ਜੱਜ ਦਾ ਨਾਂ ਲਿਖੋ ਕਿਹਾ ਸੀਗਾ, ਤੇ ਉਹ ਸੀਗਾ ਰਵੀ ਸ਼ੰਕਰ ਝਾ, ਰਵੀ ਸ਼ੰਕਰ ਝਾ ਹੋਣਾ ਸੀ ਇਹਦਾ ਆਨਸਰ। ਸਤਾਈਵਾਂ, ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਆਨਸਰ ਹੋਣਾ ਸੀ ਰਾਜੇ ਆਪਣੇ ਕੋਲੇ ਅਰਸਤੂ। ਅਠਾਈਵਾਂ, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਨੂੰ ਭਾਰਤੀ ਸੰਵਿਧਾਨ ਦੇ ਕਿਹੜੇ ਅਨੁਛੇਦ ਅਧੀਨ ਸ਼ਾਮਲ ਕੀਤਾ ਗਿਆ? ਆਨਸਰ ਹੋਣਾ ਜਿਹੜਾ ਆਪਣੇ ਕੋਲ ਡੀ, ਛੱਤੀ ਤੋਂ ਲੈ ਕੇ ਇਕਵੰਜਾ ਅਨੁਛੇਦ ਤੱਕ। ਉਨੱਤੀਵਾਂ, ਲੋਕ ਸਭਾ ਅਤੇ ਰਾਜ ਵਿਧਾਨ ਸਭਾ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਆਨਸਰ ਹੋਣਾ ਜਿਹੜਾ ਆਪਣੇ ਕੋਲ ਪੰਜ ਸਾਲ। ਤੀਹਵਾਂ, ਲੋਕ ਸਭਾ ਦੇ ਸਪੀਕਰ ਦਾ ਨਾਮ ਲਿਖੋ। ਓਮ ਬਿਰਲਾ। ਇਕੱਤੀਵਾਂ, ਰਾਜਪਾਲ ਦੀ ਨਿਯੁਕਤੀ ਕੌਣ ਕਰਦਾ ਹੈ? ਕੌਣ ਕਰਦਾ ਰਹੇ? ਰਾਸ਼ਟਰਪਤੀ, ਰਾਸ਼ਟਰਪਤੀ। ਬੱਤੀਵਾਂ, ਹੁਣ ਤੱਕ ਲੋਕ ਸਭਾ ਦੀਆਂ ਕਿੰਨੀਆਂ ਚੋਣਾਂ ਹੋ ਚੁੱਕੀਆਂ ਹਨ? ਆਨਸਰ ਹੋਣੇ ਆਪਣੇ ਕੋਲੇ ਸਤਾਰਵੀਆਂ, ਸਤਾਰਾਂ ਵਾਰ ਲੋਕ ਸਭਾ ਦੀਆਂ ਚੋਣਾਂ ਹੋ ਗਈਆਂ। ਤੇਤੀਵਾਂ, ਜ਼ਿਲ੍ਹੇ ਦਾ ਮੁੱਖ ਕਾਰਜਕਾਰੀ ਅਧਿਕਾਰੀ ਕੌਣ ਹੁੰਦਾ ਹੈ? Deputy commissioner.
ਡਿਪਟੀ ਕਮਿਸ਼ਨਰ। ਚੌਂਤੀਵਾਂ, ਸਰਬ ਉੱਚ ਅਦਾਲਤ ਦੇ ਜੱਜਾਂ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਕਿੰਨਾ ਹੁੰਦਾ ਹੈ ਜੀ? ਪੈਂਹਠ ਸਾਲ ਦੀ ਉਮਰ ਤੱਕ ਰਿਟਾਇਰ ਹੁੰਦੇ ਨੇ। ਪੈਂਤੀਵਾਂ, ਮੁੱਖ ਮੰਤਰੀ ਨੂੰ ਸਹੁੰ ਕੌਣ ਚੁਕਾਉਂਦਾ ਹੈ? ਆਨਸਰ ਆਉਣਾ ਜਿਹੜਾ ਆਪਣੇ ਕੋਲੇ ਰਾਜਪਾਲ। ਇਹ ਸੀ ਜੀ ਪੈਂਤੀ ਪ੍ਰਸ਼ਨ, ਤੇ ਅੱਗੇ ਆਪਾਂ ਹੱਲ ਕਰਾਂਗੇ ਪੈਰੇ ਨੂੰ। ਪੈਰਾ ਦੇਖਦੇ ਹਾਂ ਆਪਾਂ। ਭਾਰਤ ਵਿੱਚ ਸਰਵ ਉੱਚ ਅਦਾਲਤ ਅਤੇ ਉੱਚ ਅਦਾਲਤ ਦੇ ਜੱਜਾਂ ਦੀ ਨਿਯੁਕਤੀ ਰਾਸ਼ਟਰਪਤੀ ਦੁਆਰਾ ਸੰਵਿਧਾਨ ਵਿੱਚ ਨਿਰਧਾਰਤ ਯੋਗਤਾਵਾਂ ਦੇ ਆਧਾਰ 'ਤੇ ਕੀਤੀ ਜਾਂਦੀ ਹੈ। ਰਾਸ਼ਟਰਪਤੀ ਮੁੱਖ ਜੱਜਾਂ ਅਤੇ ਬਾਕੀ ਜੱਜਾਂ ਦੀ ਨਿਯੁਕਤੀ ਕਰਦੇ ਸਮੇਂ ਸਰਵ ਉੱਚ ਅਦਾਲਤ ਅਤੇ ਉੱਚ ਅਦਾਲਤ ਦੇ ਉਹਨਾਂ ਜੱਜਾਂ ਦੀ ਨਾਲ ਸਲਾਹ ਕਰ ਸਕਦਾ ਹੈ ਜਿਨ੍ਹਾਂ ਦੀ ਸਲਾਹ ਲੈਣੀ ਉਹ ਉਚਿਤ ਸਮਝਦਾ ਹੋਵੇ। ਜਦ ਉਹ ਸਰਵ ਉੱਚ ਅਦਾਲਤ ਦੇ ਜੱਜਾਂ ਦੀ ਨਿਯੁਕਤੀ ਕਰਦਾ ਹੈ ਤਾਂ ਉਹ ਭਾਰਤ ਦੇ ਮੁੱਖ ਜੱਜਾਂ ਨਾਲ ਜ਼ਰੂਰੀ ਸਲਾਹ ਕਰਦਾ ਹੈ। ਇਸ ਤਰ੍ਹਾਂ ਜਦ ਉਹ ਕਿਸੇ ਉੱਚ ਅਦਾਲਤ ਦੇ ਜੱਜ ਦੀ ਨਿਯੁਕਤੀ ਕਰਦਾ ਹੈ ਤਾਂ ਉਸ ਰਾਜ ਦੇ ਗਵਰਨਰ ਅਤੇ ਉੱਚ ਅਦਾਲਤ ਦੇ ਜੱਜਾਂ ਦੀ ਸਲਾਹ ਕਰਦਾ ਹੈ। ਜੱਜਾਂ ਦੀ ਨਿਯੁਕਤੀ ਦੀ ਇਹ ਢੰਗ ਕਿਸੇ ਹੋਰ ਵਿਧੀ ਦੀ ਤੁਲਨਾ ਵਿੱਚ ਨਿਆਂਪਾਲਿਕਾ ਨੂੰ ਸੁਤੰਤਰ ਅਤੇ ਨਿਰਪੱਖ ਬਣਾਈ ਰੱਖਣ ਲਈ ਵਿੱਚ ਜ਼ਿਆਦਾ ਸਹਾਇਕ ਸਿੱਧ ਹੋਇਆ ਹੈ। ਨਿਆਂਪਾਲਿਕਾ ਦੀ ਸੁਤੰਤਰਤਾ ਬਣਾਈ ਰੱਖਣ ਲਈ ਇਹ ਜ਼ਰੂਰੀ ਹੈ ਕਿ ਜੱਜਾਂ ਦਾ ਕਾਰਜਕਾਲ ਕਾਫੀ ਲੰਮਾ ਹੋਵੇ। ਇੱਕ ਵਾਰ ਨਿਯੁਕਤ ਹੋਣ ਤੋਂ ਬਾਅਦ ਭਾਰਤ ਵਿੱਚ ਸਰਬ ਉੱਚ ਅਦਾਲਤ ਦੇ ਜੱਜਾਂ ਆਪਣੇ ਪਦ 'ਤੇ ਪੈਂਹਠ ਸਾਲ ਦੀ ਉਮਰ ਤੱਕ ਅਤੇ ਉੱਚ ਅਦਾਲਤ ਦੇ ਜੱਜ ਆਪਣੇ ਪਦ 'ਤੇ ਬਾਹਠ ਸਾਲ ਦੀ ਉਮਰ ਤੱਕ ਰਹਿੰਦੇ ਹਨ। ਨਿਆਂਪਾਲਿਕਾ ਦੀ ਸੁਤੰਤਰਤਾ ਬਣਾਈ ਰੱਖਣ ਲਈ ਇਹ ਜ਼ਰੂਰੀ ਹੈ ਕਿ ਜੱਜਾਂ ਨੂੰ ਪਦ ਦੀ ਸੁਰੱਖਿਆ ਪ੍ਰਾਪਤ ਹੋਵੇ। ਪਹਿਲਾ ਪ੍ਰਸ਼ਨ ਹੈ ਜੀ ਆਪਣੇ ਕੋਲੇ, ਸਰਬ ਉੱਚ ਅਦਾਲਤ ਕਿੱਥੇ ਸਥਿਤ ਹੈ? ਸਰਬ ਉੱਚ ਰਾਜੀ ਹੈਗੀ ਯਾਨੀ ਕਿ ਸੁਪਰੀਮ ਕੋਰਟ ਦਿੱਲੀ ਦੇ ਵਿੱਚ। ਉੱਚ ਅਦਾਲਤ ਕਿੱਥੇ ਹੈ? ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਹੈ ਜੀ। ਤੀਸਰਾ, ਸੁਪਰੀਮ ਕੋਰਟ ਦੇ ਮੁੱਖ ਜੱਜ ਦੀ ਨਿਯੁਕਤੀ ਕੌਣ ਕਰਦਾ ਹੈ? ਆਨਸਰ ਆਉਣਾ ਜਿਹੜੇ ਆਪਣੇ ਕੋਲੇ ਰਾਸ਼ਟਰਪਤੀ।
ਮੁੱਖ ਜੱਜ ਦੀ ਸਲਾਹ ਦੇ ਨਾਲ। ਚੌਥਾ, ਹਾਈ ਕੋਰਟ ਦੇ ਜੱਜਾਂ ਦੀ ਨਿਯੁਕਤੀ ਸਮੇਂ ਕਿਸ ਦੀ ਸਲਾਹ ਲੈਂਦਾ ਹੈ? ਠੀਕ ਹੈ, ਜਦੋਂ ਹਾਈ ਕੋਰਟ ਦੇ ਜੱਜ ਦੀ ਨਿਯੁਕਤੀ ਕਰਨੀ ਹੋਵੇ ਕੌਣ? ਰਾਸ਼ਟਰਪਤੀ ਦੀ ਸਲਾਹ ਲੈਂਦਾ। ਕਿਹਦੀ? ਗਵਰਨਰ ਦੀ ਤੇ ਮੁੱਖ ਜੱਜ ਦੀ, ਜਿਹੜੇ ਹਾਈ ਕੋਰਟ ਦੇ ਹੋਣਗੇ। ਪੰਜਵਾਂ, ਸੁਪਰੀਮ ਕੋਰਟ ਦੇ ਜੱਜ ਕਿਸ ਉਮਰ ਤੱਕ ਰਿਟਾਇਰਮੈਂਟ ਹੁੰਦੇ ਹਨ? ਆਨਸਰ ਆਉਂਦਾ ਆਪਣੇ ਕੋਲ ਪੈਂਹਠ ਸਾਲ। ਛੇਵਾਂ, ਸੁਪਰੀਮ ਕੋਰਟ ਦੀ ਸਥਾਪਨਾ ਕਦੋਂ ਕੀਤੀ ਗਈ? ਜਿਹੜੀਆਂ ਪੰਜਾਬ ਬੁੱਕ ਦੀਆਂ, ਪੰਜਾਬ ਬੋਰਡ ਦੀਆਂ ਬੁੱਕਾਂ ਨੇ, ਇਹਦੇ ਵਿੱਚ ਲਿਖਦੇ ਨੇਗੇ ਛੱਬੀ ਜਨਵਰੀ ਉੱਨੀ ਸੌ ਪੰਜਾਹ, ਪਰ ਜਿਹੜੀਆਂ ਐਨ ਸੀ ਆਰ ਟੀ ਦੀਆਂ ਬੁੱਕਾਂ ਨੇ, ਉਹਨਾਂ 'ਚ ਲਿਖਿਆ ਰਿਹਾ ਅਠਾਈ ਜਨਵਰੀ ਉੱਨੀ ਸੌ ਪੰਜਾਹ। ਠੀਕ ਹੈ, ਐਨ ਸੀ ਆਰ ਟੀ ਇਹਨਾਂ ਨੂੰ ਸਹੀ ਮੰਨਦੀ ਹੈਗੀ ਅਤੇ ਪੰਜਾਬ ਬੋਰਡ ਛੱਬੀ ਜਨਵਰੀ ਨੂੰ ਸਹੀ ਮੰਨਦੀ ਹੈਗੀ। ਠੀਕ ਹੈ, ਇਹ ਸੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।